ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਬੂਹ, ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤਕਰੀਬਨ ਕੋਈ ਅੱਧਾ ਕੁ ਕਿਲੋਮੀਟਰ ਹਟਵਾਂ, ਬਿਲਕੁਲ ਨਾਲ ਲੱਗਦਾ ਪਿੰਡ। ਸੋ ਮਖੂ ਤੋਂ ਤਕਰੀਬਨ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਸੋ ਕੋਈ ਵੀ ਸੱਜਣ ਆਪਣਾ ਭਰਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਹੈ ਜੀ, ਤੇ ਬਿਲਕੁਲ ਮਖੂ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਓਨਰ ਵੀਰ ਮਨਦੀਪ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵੈਸੇ ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ। ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੋ ਨਗ ਦਿਖਾਉਣੇ ਆ। ਪਹਿਲੀ ਵੀਡੀਓ ਅੱਜ ਵੀਰ ਮਨਦੀਪ ਸਿੰਘ ਉਹਨਾਂ ਦੇ ਘਰੋਂ ਆਪਾਂ ਬਣਾ ਰਹੇ ਆ। ਤਰੀਕ ਬਾਰਾਂ ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਅੱਠ ਵਜੇ ਦਾ। ਇੱਕ ਗੱਭਣ ਵੈੜ ਤੁਹਾਨੂੰ ਦਿਖਾਵਾਂਗੇ, ਇੱਕ ਝੋਟੀ ਦਿਖਾਵਾਂਗੇ, ਇੱਕ ਮੱਝ ਦਿਖਾਵਾਂਗੇ। ਬਹੁਤ ਖੂਬਸੂਰਤ ਚੰਗੀ ਦੁੱਧ ਬਾਦ ਚੰਗੇ ਮਿਲਕ ਰਿਕਾਰਡ ਤੇ ਇਸ ਵਕਤ ਚੱਲ ਰਹੀ ਆ, ਚੰਗਾ ਮਿਲਕ ਇਹਦੇ ਥੱਲੇ ਹਾਜ਼ਰ ਆ। ਸੋ ਬਾਕੀ ਪ੍ਰੋਪਰ ਡਿਟੇਲ ਆਪਾਂ ਇਸ ਵੀਡੀਓ ਦੇ ਵਿੱਚ ਮਨਦੀਪ ਸਿੰਘ ਉਹਨਾਂ ਤੋਂ ਪੁੱਛਗਿੱਛ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ, ਠੀਕ ਆ ਜੀ, ਜਿਹੜੇ ਪਸ਼ੂ ਸੂਏ ਸਵਾਏ ਹੁੰਦੇ ਆਪਾਂ ਹਮੇਸ਼ਾ ਨੋਟ ਕਰਾਈਦਾ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਸੋ ਜਿਹੜੀ ਵੈੜ ਗੱਭਣ ਦਿਖਾਵਾਂਗੇ, ਚੌਂ ਥਣਾਂ ਦੀ ਟਿੱਪ ਕੇ ਆਪਣੀ ਤਸੱਲੀ ਯਕੀਨੀ ਬਣਾ ਲਿਓ, ਠੀਕ ਆ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਮਨਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ
ਬੜੇ ਵਧੀਆ ਵੀਰੇ, ਠੀਕ ਠਾਕ ਹੈ?
ਵਧੀਆ ਵੀਰ ਜੀ।
ਠੀਕ ਆ। ਅੱਛਾ ਮਨਦੀਪ ਬਾਈ, ਪਸ਼ੂ ਵਪਾਰ ਦਾ ਕਿੱਤਾ ਹੀ ਆਪਣਾ, ਕਿੰਨੇ ਕੁ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ ਵਪਾਰ ਦਾ?
ਹਾਂਜੀ ਵੀਰ ਜੀ। ਵੀਰ ਜੀ ਆਪਾਂ ਨੂੰ ਹੋ ਗਏ ਪੰਜ ਛੇ ਮਹੀਨੇ।
ਪੰਜ ਛੇ, ਠੀਕ ਹੈ, ਪੰਜ ਛੇ ਮਹੀਨੇ ਜਾਂ ਪੰਜ ਛੇ ਸਾਲ ਜੀ?
ਹਾਂਜੀ, ਪੰਜ ਛੇ ਮਹੀਨੇ।
ਪੰਜ ਛੇ ਮਹੀਨੇ ਆ, ਠੀਕ ਆ।
ਹਾਂਜੀ
ਅੱਛਾ ਮਨਦੀਪ ਬਾਈ, ਮੱਝ ਇੱਕ ਬਹੁਤ ਵਧੀਆ ਚੰਗੀ ਤੁਸੀਂ ਦੱਸ ਰਹੇ ਜੇ ਵੀ ਚੰਗੇ ਦੁੱਧ ਤੇ ਚੱਲਣ ਡਈ ਆਪਣੇ ਕੋਲ, ਕਿੰਨਾ ਕੁ ਮਿਲਕ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ?
ਹਾਂਜੀ ਵੀਰ ਜੀ। ਵੀਰ ਜੀ ਸੋਲਾਂ ਕਿੱਲੋ ਦੁੱਧ ਇਹ ਟਾਈਮ ਥੱਲੇ ਹਾਜ਼ਰ ਹੈ।
ਸੋਲਾਂ ਕਿੱਲੋ।
ਹਾਂਜੀ ਵੀਰ ਜੀ।
ਸੂਬਿਆਂ ਦੇ ਵਿੱਚ ਕਿਵੇਂ ਆ ਮੱਝ?
ਵੀਰ ਜੀ ਦੂਜੇ ਸੂਏ,
ਦੂਜੇ ਸੂਬੇ। ਸੋ ਦੋਸਤੋ, ਸੋਲਾਂ ਕਿੱਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਤੇ ਦਿਨਾਂ ਦੀ ਗੱਲ ਕਰ ਲਈਏ ਤੇ ਮਹੀਨੇ ਕੁ ਦੀ ਸੂਈ ਹੈ ਕਿ ਉੱਪਰ ਥੋੜਾ ਜਿਹਾ ਸਮਾਂ ਹੋ ਗਿਆ?
ਮਹੀਨੇ ਤੋਂ ਕੋਈ ਪੰਜ ਸੱਤ ਦਿਨ ਉੱਪਰ।
ਠੀਕ ਆ, ਮਗਰ ਇਹ ਤੇ ਕੱਟਾ ਆ ਗਿਆ ਹਨਾ, ਇਹੋ ਬੱਚਾ ਜੀ।
ਹਾਂਜੀ, ਉਰਲਾ ਜੀ।
ਠੀਕ ਆ, ਇਹ ਮੇਲ ਕਾਫ ਕਿਸਾਨ ਵੀਰੋ ਇਸੇ ਮੈਂਹ ਦਾ, ਠੀਕ ਆ ਜੀ, ਤੇ ਮੇਲ ਕਾਫ ਆ, ਮਗਰ ਬੱਚਾ ਕੱਟਾ, ਠੀਕ ਆ ਜੀ। ਸੂਬਿਆਂ ਦੇ ਵਿੱਚ ਇਹ ਦੂਜਾ ਕਿ ਤੀਜਾ ਦੱਸਿਆ ਜੀ?
ਦੂਜੇ ਵੀਰ ਜੀ।
ਦੂਜੇ ਸੂਬੇ ਆ। ਤੇ ਚੋਣ ਚਵਾ ਦੀ ਬਈ ਮਨਦੀਪ ਦੱਸ ਦੇ ਆਪਾਂ ਭਰਾਵਾਂ ਨੂੰ।
ਵੀਰ ਜੀ ਬਹੁਤ ਜ਼ਿਆਦੀ ਪੋਲੀ, ਨਾ ਕੋਈ ਭੂਰ ਨਾ ਛੱਟਾ, ਉਹਦੀ ਆਪਣੀ ਗਾਰੰਟੀ ਹੋਊਗੀ, ਦੁੱਧ ਦੀ ਵੀ ਗਾਰੰਟੀ ਹੋਊਗੀ।
ਠੀਕ ਆ, ਠੀਕ ਹੈ, ਤੇ ਠੀਕ ਆ, ਹੈ ਵੀ ਨਾਲੇ ਇੱਕ ਰੰਗ ਬਿਲਕੁਲ ਜੈਡ ਬਲੈਕ ਆ ਹਨਾ।
ਹਾਂਜੀ
ਸੋ ਦੁੱਧ ਦੀ ਦੋਸਤੋ ਗਾਰੰਟੀ ਰਹੂਗੀ, ਠੀਕ ਆ ਜੀ। ਸੋ ਸੋਲਾਂ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ, ਦੂਜਾ ਸੂਆ, ਮਹੀਨੇ ਦੀ ਸੂਈ ਆ। ਬਾਕੀ ਲੇਵੇ ਤੋਂ ਹਵਾਨੇ ਤੋਂ ਤੁਸੀਂ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਬਹੁਤ ਸੋਹਣਾ ਲੇਵਾ ਚੱਟਾ, ਇੱਕ ਬਖਾਲਾ ਇੱਕ ਭਾਂਡੇ ਤੋਂ ਨਾਰਮਲੀ ਵੇਖਦੇ ਆ ਸਾਰੀ ਪਤਾ ਲੱਗ ਜਾਊਗਾ ਆਪਣੇ ਸੱਜਣ ਭਰਾਵਾਂ ਨੂੰ, ਠੀਕ ਆ ਜੀ। ਜਿਹੜੀ ਪੰਦਰਾਂ ਸੋਲਾਂ ਕਿਲੋ ਵਾਲੇ ਪਸ਼ੂ ਆ ਜਾਂ ਪੰਦਰਾਂ ਸੋਲਾਂ ਸਿਰੇ ਪਸ਼ੂ ਆ, ਵੇਖਦੇ ਆ ਸਾਰੀ ਪਤਾ ਲੱਗ ਜਾਊਗਾ। ਚੌੜਾ ਪਿੱਠ ਪੁੜਾ, ਛੋਟਾ ਸਿੰਗ ਆ, ਜਿਹੜੀ ਫੇਸ ਕੁਆਲਿਟੀ ਇਹਦੀ, ਠੀਕ ਆ ਜੀ। ਸੋ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ, ਠੀਕ ਆ। ਸੋ ਪੰਦਰਾਂ ਸੋਲਾਂ ਕਿਲੋ ਦੁੱਧ, ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਤੇ ਚਵਾਈ ਚ ਵੀ ਭੂਰ ਛੱਟੇ ਤੋਂ ਰਹਿਤ ਆ, ਬਾਕੀ ਆਪਾਂ ਵਿੱਚ ਚਵਾਈ ਕਰਕੇ ਦਿਖਾਈ ਦਵਾਂਗੇ।
ਮੈਂ ਨਾ ਵੀਰ ਜੀ, ਮੈਂ ਨਾ ਵੀਰ ਜੀ ਗਾਵਾਂ ਵਾਂਗੂ ਪੋਲੀ ਜੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਪੋਲੀ ਮੱਝ, ਮੋਟੀਆਂ ਮੋਟੀਆਂ ਧਾਰਾਂ,
ਆਹ ਦੇਖੋ ਜੀ, ਠੀਕ ਹੈ। ਸੋ ਇੱਕ ਵਾਰੀ ਦੋਸਤੋ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ, ਠੀਕ ਆ ਜੀ। ਤੇ ਜਿਹੜੇ ਭਰਾ ਨੂੰ ਪਸੰਦ ਆਊਗੀ ਸੌਦਾ ਤੁਸੀਂ ਕਰ ਲਿਓ। ਚੰਗੀ ਮੈਂ ਆ, ਬਾਕੀ ਦੁੱਧ ਵਾਲੇ ਪੱਖ ਤੋਂ ਚੰਗੀ ਆ।
ਹੌਲੀ।
ਥੋੜੀ ਜਿਹੀ ਸਲੋ ਤੋਰਨੀ ਵੀਰੇ, ਆਹ ਲੰਮਾ ਤੋਰਦੇ ਆ ਜੀ, ਠੀਕ ਆ ਜੀ। ਸੋ ਮੱਥੇ ਤੋਂ ਲੈ ਕੇ ਜੇਕਰ ਦੋਸਤੋ ਪੂਛ ਤੱਕ ਇੱਕ ਵਾਰ ਫੇਰ ਆਪਾਂ ਕਨਫਰਮ ਕਰਾ ਦਈਏ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। ਸੋ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ। ਸੋ ਢਾਂਚਾ ਮੈਂ ਇਹਦਾ ਚੰਗਾ, ਬਾਕੀ ਕੱਦ ਕਾਠ ਪੂਰਾ ਵੱਡਾ ਹੈ। ਕੋਈ ਆਪਣਾ ਭਰਾ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਗੱਲ ਆਪਾਂ ਜ਼ਰੂਰ ਫਿਰ ਤੋਂ ਨੋਟ ਕਰਾ ਦਿੰਦੇ ਆ, ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ, ਕੋਈ ਛੋਟੀ ਜਾਂ ਸਮੱਧਰ ਇਹ ਮੱਝ ਨਹੀਂ ਹੈਗੀ, ਠੀਕ ਆ ਜੀ, ਵੱਡੀ ਹਾਈਟ ਕੱਦ ਦੇ ਵਿੱਚ। ਸੋ ਲੇਵੇ ਦੀ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਨੇੜੇ ਤੋਂ ਵਿਖਾ ਦਈਏ। ਬਾਕੀ ਵੰਡ ਵਿਰਲ ਚੰਗੀ ਆਪਸੀ ਤਰ੍ਹਾਂ ਦੀ, ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ। ਸੋ ਚੰਗੇ ਸੋਹਣੇ ਗੈਪ ਤੇ ਥਣ ਲੱਗਾ। ਤੇ ਇਹਦਾ ਮਨਦੀਪ ਕੀ ਮੁੱਲ ਬਾਈ, ਕੀ ਡਿਮਾਂਡ ਕਰਦੇ ਪਏ ਜੀ?
ਵੀਰ ਜੀ ਇਹਦੀ ਡਿਮਾਂਡ ਆਪਾਂ ਡੇਢ ਲੱਖ ਕਰਦੇ ਆ ਤੇ ਹਾਂ ਨਾ ਆਪਾਂ ਇੱਕ ਚਾਲੀ ਦੀ ਦੇ ਦਾਂਗੇ।
ਆ ਇੱਕ ਚਾਲੀ ਦੀ, ਠੀਕ ਹੈ ਵੀਰੇ,
ਹਾਂਜੀ, ਦੁੱਧ ਦੀ ਆਪਣੀ ਗਰੰਟੀ, ਭਲਾ ਕੋਈ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਜਿੰਨਾ ਟਾਈਮ ਮਰਜ਼ੀ ਚੋ ਸਕਦਾ।
ਠੀਕ ਹੈ, ਠੀਕ ਹੈ। ਲਓ ਦੋਸਤੋ ਡੇਢ ਲੱਖ ਡਿਮਾਂਡ, ਇੱਕ ਲੱਖ ਚਾਲੀ ਹਜ਼ਾਰ ਦੀ ਇਹ ਹਾਂ ਜਾਂ ਨਾ ਜਿਹੜੀ ਐਂਡ ਤੋਂ ਐਂਡ ਮਿਲ ਜੂਗੀ। ਸੋ ਦੁੱਧ ਵਾਲੇ ਪੱਖ ਤੋਂ ਬਹੁਤ ਜ਼ਿਆਦਾ ਚੰਗੀ ਆ। ਨਾਰਮਲੀ ਵੀ ਚਲੋ ਸਵਾ ਲੱਖ ਜਾਂ ਇੱਕ ਤੀਹ ਪੈਂਤੀ ਦੇ ਪਸ਼ੂ ਕਿਹੜਾ ਦਸ ਦਸ ਗਿਆਰਾਂ ਗਿਆਰਾਂ ਕਿਲੋ ਵਾਲੇ ਮਿਲੀ ਜਾਂਦੇ ਆ, ਪਰ ਮੈਂ ਚੰਗੀ ਆ। ਜਿਹੜੇ ਭਰਾ ਨੇ ਅੱਗੇ ਪੰਦਰਾਂ ਸੋਲਾਂ ਕਿਲੋ ਡੇਅਰੀ ਪਰਪਸ ਵਾਸਤੇ ਚੰਗਾ ਪਸ਼ੂ ਲੱਭ ਰਹੇ ਹੋ ਤੁਸੀਂ, ਠੀਕ ਆ ਜੀ, ਤੇ ਚੰਗੀ ਮੱਝ ਆ ਤੇ ਸੌਦਾ ਕਰ ਕਰ ਸਕਦੇ ਹੋ ਤੁਸੀਂ, ਠੀਕ ਆ ਜੀ। ਇੱਕ ਲੱਖ ਚਾਲੀ ਹਜ਼ਾਰ ਲੈਣ ਦੇਣ। ਇੱਧਰ ਸੈਕਿੰਡ ਨੰਬਰ ਤੇ ਆ ਜਾ ਮਨਦੀਪ ਭਾਈ, ਇੱਕ ਆਪਣੇ ਕੋਲ ਇੱਧਰ ਵੈੜ ਆ ਗਈ ਆ। ਇਹ ਸੂਆ ਕਿੰਨਵਾਂ ਸੂਰੀ ਅੱਗੇ?
ਵੀਰ ਜੀ ਇਹ ਵੀ ਦੂਜੇ ਸੂਏ ਆ।
ਦੂਜਾ ਸੂਆ। ਤੇ ਸਮਾਂ ਇਹਦਾ ਕਿੰਨਾ ਕੁ ਅਜੇ ਬਾਕੀ ਆ?
ਹਾਂਜੀ ਵੀਰ ਜੀ, ਇਹਦੇ ਵੀਰ ਜੀ ਪੰਜ ਦਿਨ ਰਹਿ ਗਏ ਜੀ।
ਪੰਜ ਕੁ ਦਿਨ ਦਾ ਸਮਾਂ।
ਹਾਂਜੀ,
ਲਓ ਜੀ, ਪੰਜ ਕੁ ਦਿਨ ਦਾ ਸਮਾਂ ਇਹਦਾ ਬਾਕੀ ਆ। ਐਚ ਐਫ ਦੇ ਵਿੱਚ ਕ੍ਰਾਸ ਵੈੜ। ਸੋ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗੇ ਤੋਂ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਪੰਜ ਕੁ ਦਿਨ ਹਜੇ ਕੱਢ ਜੂਗੀ ਆਰਾਮ ਨਾਲ। ਆਹ ਦੇਖੋ, ਸੋ ਬਾਕੀ ਥਣ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਗਾੜ ਤੁਸੀਂ ਵੇਖ ਸਕਦੇ ਜੇ ਅੱਗੋਂ ਕਰਮ ਵਾਲੀ ਕਿੱਥੋਂ ਸਟਾਰਟ ਹੁੰਦੀ ਪਈ ਆ। ਸੋ ਪੰਜਾਂ ਕੁ ਦਿਨਾਂ ਦੇ ਵਿੱਚ ਹੋਰ ਵੀ ਜਿੰਨੀ ਕੁ ਬਣਦੀ ਆ ਤਸੱਲੀ ਉਹ ਕਰਕੇ ਕੰਪਲੀਟ ਸੂਪੂਗੀ, ਠੀਕ ਆ। ਦੂਜਾ ਸੂਆ ਵੀਰ ਦੱਸ ਰਿਹਾ, ਰੰਗ ਪ੍ਰਿੰਟ ਤੁਹਾਡੇ ਸਾਹਮਣੇ, ਠੀਕ ਆ ਜੀ। ਬਾਕੀ ਤਿੱਪਣ ਕੋਈ ਹੋਰ ਕੋਈ ਮੁਸ਼ਕਲ ਤੇ ਨਹੀਂ, ਚਾਰੇ ਥਣਾਂ ਦਾ ਤਿੱਪਣ ਇੱਕ ਸਾਰ, ਠੀਕ ਹੈ, ਠੀਕ ਹੈ, ਬਿਲਕੁਲ ਜੀ ਬਿਲਕੁਲ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਕੋਈ ਵੀ।
ਇੱਕ ਇੱਕ ਨੰਬਰ ਵੀਰ ਜੀ ਤੇ। ਹਾਂਜੀ ਹਾਂਜੀ ਵੀਰ ਜੀ, ਇੱਕ ਨੰਬਰ, ਗਰੰਟੀ ਹੋਊਗੀ ਆਪਣੀ, ਕੋਈ ਟਿੱਪ ਕੇ ਖੜ ਸਕਦਾ, ਕੋਈ ਗੱਲ ਨਹੀਂ, ਤਸੱਲੀ ਕਰੇ।
ਲਓ ਵੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਬੈਠਦਾ। ਬਾਕੀ ਇੱਕ ਵਾਰੀ ਤੁਹਾਨੂੰ ਇਹ ਵੀ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾ ਦਿੰਦੇ ਆ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਕੱਦ ਵੱਡੀਆਂ ਵੈੜਾਂ ਦੇ ਵਿੱਚ ਹੀ ਆ, ਜਿਵੇਂ ਇੱਕ ਐਚ ਐਫ ਜਾਂ ਐਚ ਐਫ ਦੇ ਵਿੱਚ ਕ੍ਰਾਸ ਵੈੜ ਆਪਾਂ ਦੇਖਦੇ ਆ। ਲੰਬਾਈ ਵੇਲਬੂਲ ਚੰਗੀ ਆ। ਸੋ ਥਣ ਚਾਰ ਆ, ਕੋਈ ਫੋੜ ਬੱਚਾ ਨਹੀਂਗਾ, ਠੀਕ ਆ ਜੀ। ਸੋ ਬਾਕੀ ਲੇਵਾ ਬਹੁਤ ਸੋਹਣਾ ਟਿਕਾਣੇ ਤੇ ਆ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ।
ਆਹ ਦੇਖੋ, ਸੋ ਢਾਂਚਾ ਢੂੰਚਾ ਚੰਗਾ ਬੈਠਦਾ, ਠੀਕ ਆ ਜੀ। ਸੋ ਕੱਦ ਸੋਹਣਾ, ਬਾਕੀ ਹੈ ਵੀ ਪਲੀ ਪਲੀਤੀ ਆ, ਕੋਈ ਲਸੇਰੇ ਜਾਂ ਲਿੱਸੇ ਫਿੱਕੇਪਣ ਦੇ ਵਿੱਚ ਨਹੀਂ ਗੀ। ਤੇ ਬਾਕੀ ਦੁੱਧ ਅੱਗੇ ਸੇਵਾ ਦਾ, ਬਾਕੀ ਪਿਛਲੇ ਸੂਬੇ ਦਾ ਜੋ ਦੁੱਧ ਇਹਨੇ ਚਵਾਇਆ, ਜੋ ਪਿੱਛੋਂ ਘਰੋਂ ਕਿਸੇ ਭਰਾ ਨੇ ਗਰੰਟੀ ਤਸੱਲੀ ਦਿੱਤੀ ਆ, ਉਹ ਆਪਾਂ ਬਾਈ ਮਨਦੀਪ ਸਿੰਘ ਹੋਣਾ ਤੋਂ ਪੁੱਛ ਲਵਾਂਗੇ। ਮਨਦੀਪ ਬਾਈ, ਕੋਈ ਪਿੱਛੋਂ ਰਿਕਾਰਡ ਕੋਈ ਦੁੱਧ ਦਾ ਪੁੱਛਿਆ ਇਹਦਾ?
ਵੀਰ ਜੀ ਅਠਾਰਾਂ ਵੀਹ ਦੇ ਲਗਭਗ ਦੱਸਦੇ ਸੀ।
ਅਠਾਰਾਂ ਵੀਹ ਦੇ ਲਗਭਗ, ਠੀਕ ਹੈ ਵੀਰੇ।
ਹਾਂਜੀ।
ਬਾਕੀ ਚਲੋ ਨਾਰਮਲ ਵੱਡੀ ਵੈੜ ਆ, ਇਹਨੂੰ ਇੰਨਾ ਕੋਈ ਆਂਦਾ ਵੀ ਕੁਛ ਨਹੀਂਗਾ ਹਨਾ।
ਨਹੀਂ ਨਹੀਂ ਜੀ ਨਹੀਂ, ਕੋਈ ਗੱਲ ਨਹੀਂ, ਮਾਮੂਲੀ ਇਹਦੇ ਵਾਸਤੇ ਗੱਲ।
ਹਾਂ, ਨਾਲ ਦੀ ਨਾਲ ਨਾਲੇ ਕ੍ਰੋਸ ਆ, ਨਾਲੇ ਗਾਂ ਗਰਮੀ ਦੇ ਵਿੱਚ ਵੀ ਕੋਈ ਇਹ ਨਹੀਂ ਵੀ ਗਰਮੀ ਮਨਾਉਣ ਵਾਲੀ ਆ।
ਨਾ ਜੀ ਨਾ ਨਾ ਜੀ, ਕ੍ਰੋਸ।
ਹਾਂ ਲਓ ਵੀ ਠੀਕ ਆ ਜੀ, ਕੋਈ ਅਠਾਰਾਂ ਲੀਟਰ ਜਾਂ ਅਠਾਰਾਂ ਤੋਂ ਪਲੱਸ ਕਿਸਾਨ ਵੀਰੋ ਕੋਈ ਪਹਿਲੇ ਸੂਬੇ ਦੇ ਦੌਰਾਨ ਇਹਨੇ ਦੁੱਧ ਚਵਾਇਆ। ਬਾਕੀ ਆਰਡਰ ਦੀ ਕੁਆਲਿਟੀ ਵੇਖ ਕੇ, ਬਾਕੀ ਪ੍ਰੋਪਰ ਢਾਂਚਾ ਵੇਖ ਕੇ ਤੁਸੀਂ ਆਪ ਜੱਜਮੈਂਟ ਕਰ ਲਿਓ ਵੀ ਕਿੰਨਾ ਕੁ ਵੈੜ ਨੂੰ ਦੁੱਧ ਭਰਾਉਣਾ ਚਾਹੀਦਾ। ਸੋ ਹੈ ਠੰਡੀ ਧੀਰੀ ਆ, ਬਾਕੀ ਚੱਡੇ ਲੇਵੇ ਤੋਂ।
ਹਾਂਜੀ, ਮੈਂ ਨਾ ਵੀਰ ਜੀ ਕੋਈ ਚੱਕਰ ਨਹੀਂ ਜੀ, ਬਹੁਤ ਠੰਡੀ ਤੇ
ਹਾਂ ਹਾਂ ਲਓ ਜੀ, ਠੀਕ ਆ। ਤੇ ਇਹ ਮਨਦੀਪ ਕੀ ਮੁੱਲ ਇਹਦਾ ਵੀਰ ਕਰਦੇ ਆ, ਦੇ ਦਾਂਗੇ ਕਿੰਨੇ ਦੀ ਇਹ?
ਵੀਰ ਜੀ। ਇਹਦਾ ਮੁੱਲ ਪਚਾਸੀ ਹਜ਼ਾਰ ਲੈ ਦੇ, ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਆ ਪਝੱਤਰ ਹਜ਼ਾਰ ਦੀ, ਠੀਕ ਆ ਜੀ।
ਹਾਂਜੀ ਵੀਰ ਜੀ,
ਬਾਕੀ ਆਏਗਾ ਤਾਂ ਮੌਕੇ ਤੇ ਕਰਦੇ ਆ ਜੀ ਮਾਨਤਾਨ।
ਛੋਟ ਛੱਪਾ ਕਰ ਦਾਂਗੇ
ਵੀਡੀਓ ਆਪਣੀ ਪਹਿਲੀ ਆ, ਜਿੱਥੋਂ ਤੱਕ ਹੋ ਸਕਦਾ ਆ ਕਿਸੇ ਸੱਜਣ ਦਾ ਮਾਨਤਾਨ ਕਰ।
ਜ਼ਰੂਰ ਵੀਰ ਜੀ, ਜ਼ਰੂਰ ਛੋਟ ਛੱਪਾ ਕਰਾਂਗੇ ਜੀ।
ਠੀਕ ਹੈ। ਲਓ ਵੀ ਪਚਾਸੀ ਹਜ਼ਾਰ ਡਿਮਾਂਡ ਕੁਛ ਵੀ ਕਰਾ ਲਓ, ਠੀਕ ਆ ਜੀ। ਪਝੱਤਰ ਹਜ਼ਾਰ ਦੀ ਹਾਂ ਨਾ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ,
ਸੋ ਪਝੱਤਰ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ। ਤੇ ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਬਹੁਤ ਸੋਹਣੇ ਪਤਲੇ ਪੂਣੀਆਂ ਵਰਗੇ ਥਾਣਾ, ਚੰਗੀ ਸੋਹਣੀ ਸਪੇਸ ਵੰਡ ਆ, ਤੇ ਕੋਈ ਐਕਸਟਰਾ ਕੋਈ ਬੱਚਾ, ਕੋਈ ਮਾਸ, ਕੋਈ ਫੋੜ ਛਾਂਗ ਨਹੀਂ ਹੈਗੀ ਨਾਲ। ਤੇ ਇਹ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਇੱਕ ਵੀਰ ਹੋਣੀ ਜਿਹੜੀ ਗੱਡੀ ਸੇਲ ਕਰਦੇ ਪਏ, ਠੀਕ ਆ ਜੀ, ਉਹ ਗੱਡੀ ਵੀ ਆਪਾਂ ਸਟਾਰਟਿੰਗ ਤੋਂ ਤੁਹਾਨੂੰ ਜ਼ਿਕਰ ਨਹੀਂ ਕੀਤਾ ਹੈਗਾ, ਬਟ ਉਹ ਵੀ ਨਾਲ ਦੀ ਨਾਲ ਦਿਖਾਵਾਂਗੇ। ਆਈ ਟਵੰਟੀ ਗੱਡੀ ਆ, ਤੇ ਇਹ ਜਿਹੜੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ ਜੀ। ਸੋ ਚੰਗਾ ਮਿਲਕ ਦੁੱਧ ਰਿਕਾਰਡ ਆ। ਬਾਕੀ ਮੇਰਾ ਭਰਾ ਕੋਈ ਵੀ ਬੇਧੜਕ ਆਪਣਾ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਸੋ ਪੰਦਰਾਂ ਲੀਟਰ ਤੋਂ ਬਾਹਰ ਵਾਰੀ ਦੁੱਧ ਆ, ਸੋਲਾਂ ਲੀਟਰ ਪਰ ਪੰਦਰਾਂ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ ਜੀ। ਰੇਟ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਸੋ ਚੰਗੀ ਮੱਝ ਆ। ਆਜੋ ਵੀਰ ਮਨਦੀਪ, ਇੱਕ ਆਪਣੀ ਗੱਡੀ ਦਿਖਾ ਦਈਏ।
ਆ ਜਾਓ ਵੀਰ।
ਲਓ ਵੀ ਦੋਸਤੋ, ਇੱਕ ਆਪਾਂ ਜ਼ਿਕਰ ਕੀਤਾ ਸੀਗਾ, ਠੀਕ ਆ ਜੀ, ਆਈ ਟਵੰਟੀ ਗੱਡੀ ਆ ਵੀਰ ਹੋਣਾ ਦੇ ਕੋਲ, ਮੇਗਨਾ ਗੱਡੀ ਆ ਆਈ ਟਵੰਟੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਜ਼ੀਰੋ ਪੰਜ ਨੰਬਰ ਆ ਫਿਰੋਜ਼ਪੁਰ ਦਾ, ਠੀਕ ਆ ਜੀ। ਸੋ ਇਹ ਇੱਕ ਸੇਲ ਵੀਰ ਹੋਣੀ ਕਰਦੇ ਪਏ ਆ, ਤੇ ਬਾਕੀ ਪ੍ਰੋਪਰ ਇੱਕ ਵਾਰੀ ਤੁਹਾਨੂੰ ਆਪਾਂ ਕੰਡੀਸ਼ਨ ਦਿਖਾ ਦਿੰਨੇ ਆ, ਬਾਕੀ ਜਿਹੜੀ ਇਨਫੋਰਮੇਸ਼ਨ ਆ, ਬਾਕੀ ਡਿਟੇਲ ਆ, ਉਹ ਆਪਾਂ ਵੀਰ ਮਨਦੀਪ ਸਿੰਘ ਹੋਣਾ ਤੋਂ ਲੈ ਲਾਂਗੇ। ਅਲਾਏ ਵੀ ਲੱਗੇ ਆ, ਠੀਕ ਆ ਜੀ। ਟਾਇਰ ਟੂਰ ਦੀ ਤੁਸੀਂ ਵੇਖ ਸਕਦੇ ਜੇ, ਕੰਡੀਸ਼ਨ ਬਿਲਕੁਲ ਚੰਗੀ ਆ, ਅੱਸੀ ਪੈਸੇ ਟਾਇਰ ਆ, ਠੀਕ ਆ ਜੀ।
ਅੱਸੀ ਪੈਸੇ ਦਾ।
ਤੇ ਆਲ ਰਾਊਂਡ ਤੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। C R D I Hyundai ਵਾਲਿਆਂ ਦੀ ਆਈ ਟਵੰਟੀ ਮੇਗਨਾ, ਠੀਕ ਆ। ਸੋ ਬਹੁਤ ਵਧੀਆ ਜੈਨੂਅਨ ਗੱਡੀ ਆ। ਪੱਲੇ ਪੁੱਲੇ ਜੇਕਰ ਆਪਾਂ ਤੁਹਾਨੂੰ ਪ੍ਰੋਪਰ ਦਿਖਾਈਏ ਤੇ ਬਿਲਕੁਲ ਨਿਊ ਟਾਈਪ ਕੰਮ ਹੀ ਆ, ਠੀਕ ਆ ਜੀ। ਮਾੜੀ ਮੋਟਰ ਸਕ੍ਰੈਚਿੰਗ ਸਕਰੂਚਿੰਗ ਹੁੰਦੀ ਰਹਿੰਦੀ ਆ, ਤੇ ਬਾਕੀ ਓਵਰਆਲ ਬਹੁਤ ਵਧੀਆ, ਠੀਕ ਆ ਜੀ। ਅੱਛਾ ਮਨਦੀਪ ਭਾਈ, ਆ ਜਾਓ ਉਰੇ ਵੀਰੇ। ਇਹ ਮਾਡਲ ਕਿਹੜਾ ਆਪਣੇ ਕੋਲ ਜੀ?
ਹਾਂਜੀ ਵੀਰ ਜੀ, ਮਾਡਲ ਦੋ ਹਜ਼ਾਰ ਗਿਆਰਾਂ ਜੀ।
ਗਿਆਰਾਂ ਮਾਡਲ ਆ, ਤੇ ਜ਼ੀਰੋ ਪੰਜ ਇਹ ਫਿਰੋਜ਼ਪੁਰ ਦਾ ਨੰਬਰ ਆ, ਠੀਕ ਆ।
ਹਾਂਜੀ ਹਾਂਜੀ,
ਚੱਲੀ ਕਿੰਨੀ ਆ, ਰਨ ਕਿੰਨੀ ਹੋਈ ਹੈ?
ਚੱਲੀ ਅਠਾਨਵੇਂ ਹਜ਼ਾਰ ਜੀ।
ਅਠਾਨਵੇਂ ਹਜ਼ਾਰ।
ਹਾਂਜੀ,
ਲਓ ਵੀ ਇਹ ਅਠਾਨਵੇਂ ਹਜ਼ਾਰ ਦੋਸਤੋ ਚੱਲੀ ਆ, ਤੇ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ, ਠੀਕ ਆ ਜੀ। ਇਹ ਹੈ ਆਪਣੇ ਨਾਮ ਹੀ ਆ?
ਹਾਂਜੀ ਵੀਰ ਜੀ।
ਠੀਕ ਆ। ਤੇ ਬਸ
ਨਾ ਕਰਵਾਉਣੀ ਪਊ ਵੀਰ ਜੀ ਜਿੰਨੇ ਵੀ ਲੈਣੀ।
ਚਲੋ ਉਹ ਤਾਂ ਬਹੁਤ ਵਧੀਆ ਗੱਲ ਆ ਵੀ ਅੱਗੇ ਹਨਾ ਕੋਈ ਵੀ ਭਰਾ ਖਰੀਦਦਾ ਤੇ ਆਪਣੀ ਨਾਮ ਕਰਾਵੇ ਜ਼ਰੂਰ ਨਾਲ, ਠੀਕ ਆ।
ਹਾਂਜੀ ਵੀਰ ਜੀ, ਉਹ ਬੰਦਾ ਕਨੈਕਟ ਕਰੇ ਜਿਹਨੇ ਜਿਹੜੇ ਮੇਰੇ ਵੀਰ ਨੇ ਨਾ ਕਰਵਾਉਣੀ ਉਹ ਕਨੈਕਟ।
ਤੇ ਇੱਕ ਵਾਰੀ ਅੰਦਰੋਂ ਖੋਲ ਕੇ ਦਿਖਾ ਦਿਓ ਵੀਰੇ। ਸੋ ਹਾਂ, ਸੋ ਬਾਕੀ ਆ ਅੰਦਰੋਂ ਜਿਹੜੀ ਦੋਸਤੋ ਡੈਸ਼ਬੋਰਡ ਦੀ ਇੰਟੀਰੀਅਰ ਜਿਹੜੇ ਤੁਸੀਂ ਆ ਕੰਡੀਸ਼ਨ ਦੇਖ ਲਿਆ ਜੀ, ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ, ਠੀਕ ਆ ਜੀ। ਤੇ ਸੈਕੰਡ ਓਨਰ ਆ ਜੀ ਇਹ?
ਹਾਂਜੀ ਵੀਰ ਜੀ,
ਠੀਕ ਆ, ਇਹ ਸੈਕੰਡ ਓਨਰ ਜਿਹੜੀ ਦੋਸਤੋ ਇਹ ਕਾਰ ਆ, ਠੀਕ ਆ ਜੀ। ਬਾਕੀ ਕੰਡੀਸ਼ਨ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਆਈ ਟਵੰਟੀ ਗੱਡੀ ਆ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਪਈ ਆ, ਠੀਕ ਆ।
ਸਾਰੇ ਸ਼ੀਸ਼ੇ ਨਾਲ ਦੇ ਜੀ, ਇੱਕ ਵੀ ਐ ਤੱਕ।
ਹਾਂ, ਨਾਨ ਐਕਸੀਡੈਂਟਲ ਆ, ਠੀਕ ਆ ਜੀ, ਕੋਈ ਐਕਸੀਡੈਂਟ ਕੇਸ ਨਹੀਂ ਗਾ, ਨਾਨ ਐਕਸੀਡੈਂਟਲ ਆ, ਠੀਕ ਆ। ਬਾਕੀ ਆਹ ਕੰਡੀਸ਼ਨ ਦੇ ਵਿੱਚ, ਸੋ ਸੀਟ ਕਵਰ ਅੰਦਰੋਂ ਜਿੰਨੀ ਵੀ ਤੁਸੀਂ ਕੰਡੀਸ਼ਨ ਵੇਖੋਗੇ ਬਿਲਕੁਲ ਨੀਟ ਕਲੀਨ ਕੰਡੀਸ਼ਨ ਆ, ਠੀਕ ਆ। ਸਾਫ਼ ਸੁਥਰੀ ਗੱਡੀ ਪਈ ਹੈ ਤੇ ਗਿਆਰਾਂ ਮਾਡਲ ਆ, ਬਾਕੀ ਡੀਜ਼ਲ ਹੈਗਾ, ਫਿਊਲ ਡੀਜ਼ਲ ਆ, ਠੀਕ ਆ ਜੀ। ਸੋ ਬਾਕੀ ਟਾਇਰਾਂ ਦੀ ਕੰਡੀਸ਼ਨ ਵੇਖ ਲਓ। ਸੋ ਬੈਕ ਸਾਈਡ ਤੋਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ। ਤੇ ਬੋਨਟ ਵੀਰੇ ਚੁੱਕਦੇ ਆ ਜੇ ਮਾੜਾ ਜਿਹਾ, ਮਨਦੀਪ ਭਾਈ ਬੋਨਟ ਚੁੱਕਦੇ ਆ, ਠੀਕ ਹੈ। ਬਾਕੀ ਸਰਵਿਸ ਸਰਵਿਸ ਵਗੈਰਾ ਡਨ ਹੈ,
ਹਾਂਜੀ ਵੀਰ ਜੀ, ਏਸੀ ਹੀਟਰ ਓਕੇ,
ਠੀਕ ਹੈ ਜੀ। ਸੋ ਏਸੀ ਹੀਟਰ ਕੰਡੀਸ਼ਨ ਜਿਹੜੀ ਬਿਲਕੁਲ ਓਕੇ ਆ, ਠੀਕ ਆ ਜੀ, ਔਨ condition ਦੇ ਵਿੱਚ ਆ।
new battery, new battery,
ਸੋ ਨਿਊ ਬੈਟਰੀ ਆ, ਠੀਕ ਆ,
ਬੈਟਰੀ ਦੀ ਗਾਰੰਟੀ ਕਾਰਡ ਮਿਲ ਜੂ।
ਠੀਕ ਆ। ਥੋੜਾ ਕੁ ਸਮਾਂ ਪਹਿਲਾਂ ਰਖਵਾਈ ਹੋ ਗਈ ਹੈ ਨਾ, ਠੀਕ ਆ ਜੀ।
ਹਾਂਜੀ, ਡੇਢ ਮਹੀਨਾ ਹੋ ਗਿਆ
ਉਹ ਵੀ ਇਹ ਜਿਹੜੀ ਦੋਸਤੋ ਅੰਦਰ ਅੰਦਰ ਜਿਹੜੀ ਇੰਜਨ ਦੀ ਕੰਡੀਸ਼ਨ ਆ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ, ਜਿੱਦਾਂ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ। ਤੇ ਇਹਦਾ ਕੀ ਮੁੱਲ ਕਰਦੇ ਪਏ, ਕੀ ਡਿਮਾਂਡ ਕਰਦੇ ਆ?
ਵੀਰ ਜੀ। ਇਹਦੀ ਡਿਮਾਂਡ ਦੋ ਚਾਲੀ ਆ, ਹਾਂ ਨਾ ਆਪਾਂ ਦੋ ਪੱਚੀ ਦੀ ਦੇ ਦਾਂਗੇ।
ਹਾਂਜੀ, ਦੋ ਪੱਚੀ ਦੀ, ਠੀਕ ਆ।
ਹਾਂਜੀ ਵੀਰ ਜੀ।
ਲਓ ਵੀ ਡਿਮਾਂਡ ਜਿਹੜੀ ਦੋਸਤੋ ਦੋ ਲੱਖ ਚਾਲੀ ਹਜ਼ਾਰ ਆ, ਦੋ ਲੱਖ ਪੰਜੀ ਹਜ਼ਾਰ ਦੇ ਵੀਰਾਂ ਦਾ ਵੀ ਦੇਵਾਂਗੇ ਆਪਾਂ। ਸੋ ਬਾਕੀ ਜਿਹੜੇ ਭਰਾ ਨੂੰ ਇੱਕ ਫੈਮਿਲੀ ਕਾਰ ਚਾਹੀਦੀ ਆ, ਠੀਕ ਆ ਜੀ, ਕੋਈ ਫੋਰ ਸੀਟਰ ਕੋਈ ਫਾਈਵ ਸੀਟਰ, ਠੀਕ ਆ ਜੀ, ਤੇ ਬਹੁਤ ਵਧੀਆ ਚੰਗੀ ਆ ਕੰਡੀਸ਼ਨ ਦੇ ਵਿੱਚ ਇਹ ਕਾਰ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ, ਅਲੋਏ ਲੱਗੇ ਹੋਏ ਆ, ਬਾਕੀ ਨੀਟ ਕਲੀਨ ਕੰਡੀਸ਼ਨ ਓਵਰਆਲ, ਠੀਕ ਆ ਜੀ। ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਅੱਖੀਂ ਦੇਖ ਸਕਦੇ ਜੀ, ਚਲਾ ਕੇ ਤਸੱਲੀ ਕਰ ਸਕਦੇ ਜੀ, ਠੀਕ ਆ। ਸੋ ਡਾਕੂਮੈਂਟ ਓਵਰਆਲ ਕੰਪਲੀਟ ਮਿਲਣਗੇ ਤੁਹਾਨੂੰ ਨਾਲ ਦੀ ਨਾਲ, ਠੀਕ ਆ। ਤੇ ਇੱਕ ਮਨਦੀਪ ਭਾਈ ਆਪਣੇ ਨੰਬਰ ਕਰ ਦਿਓ ਸਾਂਝੇ।
ਚੁਰਾਸੀ ਤਿੰਨ ਅਠੱਤਰ ਬਤਾਲੀ ਨੌ ਪੈਂਤੀ।
ਠੀਕ ਹੈ ਜੀ, ਠੀਕ ਆ। ਲਓ ਵੀ ਇਹ ਨੰਬਰ ਆ ਵੀਰ ਮਨਦੀਪ ਸਿੰਘ ਹੁਣਾਂ ਦੇ, ਤੇ ਪਿੰਡ ਬੂਹ ਆ ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ।
ਇੱਕ ਨੰਬਰ ਦੇ ਦੇ,
ਹਾਂਜੀ
ਨੰਬਰ ਦੇ, ਬੋਲੀ ਨੰਬਰ।
ਹਾਂਜੀ, ਇਕਿਆਸੀ ਨੌ ਅਠਤਾਲੀ ਪੈਂਹਠ ਅੱਠ ਛਪੰਜਾ। ਲਓ ਵੀ ਇਹ ਦੋਨੋਂ ਨੰਬਰ ਜਿਹੜੇ ਸਕਰੀਨ ਦੇ ਥੱਲੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਇਹ ਦੋਸਤੋ ਦੋ ਐਨੀਮਲ ਦਿਖਾਉਣੇ ਸੀ ਅੱਜ ਵੀਰ ਮਨਦੀਪ ਸਿੰਘ ਹੁਣਾਂ ਦੇ ਘਰੋਂ, ਤੇ ਇੱਕ ਵਹੀਕਲ ਜਿਹੜਾ ਇਹ ਗੱਡੀ ਤੁਹਾਨੂੰ ਦਿਖਾ ਦਿੱਤੀ ਆ। ਉਮੀਦ ਕਰਦੇ ਆ ਚੰਗੇ ਲੱਗੇ ਹੋਣਗੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।